ਪ੍ਰਦੇਸ਼ ਬੈਠੇ ਤਸਕਰਾਂ ਦੇ ਇਸ਼ਾਰੇ ਤੇ 10000 ਰੁਪਏ ਬਦਲੀ ਕਰਦਾ ਸੀ ਹੈਰੋਇਨ ਦੀ ਸਪਲਾਈ 531 ਗ੍ਰਾਮ ਹੈਰੋਇਨ ਸਮੇਤ ਪੁਲਿਸ ਨੇ ਕੀਤਾ ਗ੍ਰਿਫਤਾਰ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਨਸ਼ਾ ਵਿਰੋਧੀ ਮਿਹਨ ਦੇ ਤਹਿਤ ਗੁਰਦਾਸਪੁਰ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ ਜਦੋਂ ਇੱਕ ਦੋਸ਼ੀ ਨੂੰ 500 ਗ੍ਰਾਮ ਹੈਰੋਇਨ ਸਵਿਫਟ ਕਾਰ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਜਾਣਕਾਰੀ ਅਨੁਸਾਰ 35 ਵਰਿਆਂ ਦਾ ਇਹ ਨੌਜਵਾਨ 10000 ਰੁਪਏ ਲੈ ਕੇ ਦਸੀ ਗਈ ਥਾਂ ਤੇ ਹੈਰੋਨ ਲੈ ਕੇ ਜਾਂਦਾ ਸੀ ਅਤੇ ਉੱਥੇ ਪਹੁੰਚੇ ਬੰਦੇ ਨੂੰ ਦੇ ਦਿੰਦਾ ਸੀ ਤੇ ਹੁਣ ਤੱਕ 11 ਪੈਕਟ ਹੈਰੋਨ ਦੇ ਸਪਲਾਈ ਕਰ ਚੁੱਕਾ ਹੈ ਜਦਕਿ 12ਵਾਂ ਪੈਕਟ ਦੇਣ ਜਾ ਰਿਹਾ ਸੀ ਤਾਂ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਇਸ ਮੌਕੇ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ ਤੁਸੀਂ ਮੀ ਸੁਣੋ ਵਿਸ਼ੇਸ਼ ਰਿਪੋਰਟਰ ਹਰਪਾਲ ਸਿੰਘ ਕੀ ਜਗ੍ਹਾ ਦੇ ਵਿੱਚ ਮੇਨ ਗੁਰਚਰ ਚਰਨਜੀਤ ਸਿੰਘ ਉਪਚਾਨਾ ਇਹ ਪੁੱਤਰ ਫਮਨ ਸਿੰਘ ਹਰੀਮਾਬਾਦ थाना ਕੋਰਲੀ ਸੂਟਮਲੀਆਂ ਰਹਿਣ ਵਾਲਾ ਇਹਦੇ ਕੋਲ ਟੀ ਪੁਆਇੰਟ ਕਲਾਰਨੌਰ ਤੇ ਡਿਊਰਿੰਗ ਨਾਕਾ ਬੰਦੀ ਸਵਿਫਟ ਕਾਰ ਦੀ ਗੱਡੀ ਆ ਉਸ ਤੋਂ ਲੈ ਕੇ ਆ ਰਿਹਾ ਸੀ ਉਹ ਨਾਕੇ ਤੇ ਰੁਕਿਆ ਰੋਕਨ ਤੋਂ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ ਇਹਦੇ ਕੋਲ ਮومی ਕਾਗਜ਼ ਦੇ ਵਿੱਚ ਜਿਹੜਾ ਹੈਗਾ ਲਫਾਫਾ ਇੱਕਦਮ ਸੁੱਤਰ ਦੀ ਕੋਸ਼ਿਸ਼ ਕੀਤੀ ਲੇਕਿਨ ਐਸਐਚਓ ਕਲਾਰਨੌਰ ਉਸ ਪਾਰਟੀ ਨੇ ਉਸ ਤਿਆਦੀ ਨਾਲੇ ਨੂੰ ਚੈੱਕ ਕਰਕੇ ਜੋ ਚੈੱਕੀਤਾ ਦੇ ਵਿੱਚੋਂ 532 ਗ੍ਰਾਮ ਦੀ ਹੈ ਰੋਣਾ ਬਰਾਮਦ ਹੋਈ। ਸੋ ਇਹ ਦੇ ਸਬੰਧੀ थाना ਕਲਰ ਨੂੰ ਮਕਰਮਨ ਦਰਜ ਕੀਤਾ ਐਂਡੀਪੀਐਸ ਐਕਟ। ਸੋ ਉਹ ਬੰਦੇ ਨੂੰ ਮੁਕਦੇ ਰੈਸ ਕੀਤਾ ਹੈਗਾ ਇਹਦੀ ਇਖਸ਼ਾਫਸ ਵਿੱਚ ਅੱਗੇ ਇਹਦੀ ਪੁਸ਼ਗਿਸ਼ ਕੀਤੀ ਚ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਨੂੰ ਇਹਦੀ ਬੈਗ ਫੂਟ ਤੇ ਬੰਦੇ ਜਿਹੜੇ ਨੂੰ ਮੇਨ ਜਿੰਨੋਂ ਤੋਂ ਸਪਲਾਈ ਆ ਰਹੀ ਹੈ ਨੂੰ ਉਹ ਗੁਰਲਾਲ ਸਿੰਘ ਰਡਿਆਣੇ ਦਾ ਤੇ ਇੱਕ ਹੈਗਾ ਸਾਇਬ ਸਿੰਘ ਹਰੀਮਾਬਾਦ ਦਾ ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ ਬਾਹਰ ਹੀ ਅਮਰੀਕਾ ਚ ਰਹਿੰਦੇ ਨੇ ਉਹ ਇਹਨਾਂ ਦੇ ਕਹਿੰਦੇ ਹੀ ਬੰਦਾ ਜਿਹੜਾ ਕੰਮ ਹੈ ਗੁਰਚੰਦ ਸਿੰਘ ਜੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ ਅਮਰਸਾ ਤੋਂ ਲੈ ਕੇ ਆਇਆ ਕਨਸਾਈਨਮੈਂਟ ਪਹਿਲਾਂ ਦੋ ਪੈਕੇਟ ਲੈ ਕੇ ਆਇਆ ਬਟਾਲਾ ਰੋਡ ਤੇ ਬਟਾਲਾ ਕਾਦੀਆਂ ਰੋਡ ਦੇ ਜਿਹੜੇ ਦੇਖ ਕੇ ਸੀ ਬੰਦੇ ਨੇ ਜਿਹੜਾ ਹੈ ਅਨਨੋਨ ਬੰਦੇ ਨੇ ਕਿਨੇ ਬੰਦੇ ਸਰ ਇਨਵੋਲਡ ਹੋਏ ਇਹਦੇ ਵਿੱਚ ਫਿਰ ਉਹ ਜਿਹੜੇ ਮੇਨ ਜਿਹੜੇ ਮੇਨ ਜੇ ਮੇਨ ਇਹਦੇ ਬੈਗ ਤੇ ਨੇ ਉਹ ਗਲਾਲ ਤੇ ਸਾਹਬ ਸਿੰਘ ਜਿਹੜੇ ਹੈਗੇ ਨੇ ਬਾਹਰ ਫੋਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨਜੀਤ ਸਿੰਘ ਚੰਨਾ ਇਹ ਹਰੀਮਾਬਾਧ ਥਾਣਾ ਕੋਰਸੂਟ ਨਾਲੇ ਬਫਦਰ ਅਗੇ ਅਜੀ ਅਨਵੈਸਟ ਕਰ ਰਹੇ ਆ ਪਟਾਲ ਕਰ ਰਹੇ ਆ ਅਸੀਂ ਬਾਹਰ ਬੈਗ ਨੈਕਸਰ ਚਲਾ ਰਹੇ ਇਹ ਬਾਹਰ ਬੈਗ ਨੈਕਸਰ ਚਲਾ ਰਹੇ ਨੇ ਔਰ ਇਹਨਾਂ ਨੇ ਕਹਿੰਦੇ ਬੰਦਾ ਇਹ ਜਿਹੜੇ ਕਨਸਾਈਨਮੈਂਟ ਹੈ ਜਿਹੜੇ ਸਮਾਨ ਚੱਕ ਰਿਹਾ ਇਹ ਬੰਦਾ ਉਹਨਾਂ ਦੇ ਸੰਬੰਧ ਵਿੱਚ ਹੈਗਾ ਜਿਸ ਤੋਂ ਇਲਾਵਾ ਹੋਰ ਵੀ ਬੰਦੇ ਹੈਗੇ ਨੇ ਇਹ ਫਰਦਰ ਹੁਣ ਅਸੀਂ ਕਰਕੇ ਇਹਨੂੰ ਜੇ ਫਿਲਹਾਲ ਦੋ ਬੰਦੇ ਜਿਹਨੇ ਮੇਨ ਬੈਕਫੁੱਟ ਤੇ ਕੰਮ ਕਰ ਰਹੇ ਨੇ ਲੇਕਿਨ ਇਹ ਬੰਦਾ ਅਰੈਸਟ ਕੀਤਾ ਹੈ ਦੀ ਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਅਗਾ ਹੋਰ ਜਿਹੜੀ ਚੇਨ ਨਾਲ ਬ੍ਰੇਕ ਕਰਾਂਗੇ ਕਿ ਕਦੋਂ ਤੋਂ ਵਿਦੇਸ਼ ਗਏ ਨੇ ਤੇ ਇਹਨਾਂ ਨੂੰ ਵੀ ਗੈਰ ਕਾਨੂੰਨੀ ਚਾਰਜ ਕੀਤੀ ਕਿਦਾਂ ਬਾਹਰ ਕੀ ਕਿਦਨਹੀਂ ਐ ਐਗਜ਼ੈਕਟ ਟਾਈਮ ਤੋ ਨਹੀਂ ਹੈ ਦੋਵਰੇ ਪਤਾ ਲੇਕਿਨ ਹੈ ਕਾਫੀ ਗਰੀਬਨ ਕੋਈ ਸਾਲ ਦੋ ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ ਇਸ ਨੂੰ ਉਹਦੇ ਕੋਲ ਪੰਜ ਮੁਕਦਰੇ ਦਰਜਾ ਜਿਹੜੇ ਬੰਦਿਆਂ ਦਾ ਬਾਹਰ ਨਾੜਨ ਦਾ ਆ ਚਾਰ ਹਾਂ ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੁਰਲਾਲ ਹੈ ਉਹਦੇ ਖਿਲਾਫ ਚਾਰ ਮੁਕਦਰੇ ਮਦਰ ਨੇ ਐਨਡੀ ਦੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਸਰ ਫਿਰ ਇਹਨਾਂ ਦੀ ਐਲਓਸੀ ਨਹੀਂ ਨਿਕਲਦੀ ਬਾਹਰ ਢਾਣ ਵਾਸਤੇ ਐਲਓਸੀ ਜਾਰੀ ਇਹਨਾਂ ਦੀ ਕਿ ਰਹੀਗੀ ਐਲਓਸੀ ਐਨਓਸੀ ਸਰ ਇੱਕ ਦੋ ਪਾਸਵਰਡ ਬਣਵਾਉਣ ਵਾਸਤੇ ਜਾਂ ਬਾਹਰ ਨਾੜਨ ਵਾਸਤੇ ਪੀਸੀਸੀ ਦੀ ਜ਼ਰੂਰਤ ਹੁੰਦੀ ਹੈ ਉਹ ਇਹਨਾਂ ਨੂੰ ਕਿੰਨੇ ਇਸ਼ੂ ਦਿੱਤੀ ਉਸੇ ਇਹ ਅਸੀਂ ਅਸੀਂ ਉਹ ਚੈੱਕ ਕਰਾਂਗੇ ਐਨਓਸੀ ਕੀ ਮੁਕਦਰਿਆਂ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅਦ ਵਿੱਚ ਹੋਈ ਹੈ ਉਹ ਅਸੀਂ ਵੈਰੀਫਾਈ ਕਰਾਂਗੇ ਸਰ ਜੇ ਇਹਦੇ ਐਨਓਸੀ ਮਕਰਮੇ ਦਾਸ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰ ਲਾਂਗੇ ਅਸੀਂ ਇਹਦੇ ਪਾਰਟ ਪਰ ਇਨਵੈਸਟੀਗੇਸ਼ਨ ਜਿਹੜੇ 10 ਪੈਕੇਟ ਲਿਖੇ ਹੈਗੇ ਨੇ ਇਹ ਕਿੱਥੋਂ ਲੈ ਕੇ ਆਏ ਤਾਂ ਹੁਣ ਤੱਕ ਇਹਨਾਂ ਵੇਚ ਚੁੱਕੇ ਨੇ ਇਹ 10 ਪੈਕੇਟ ਅਮਰਸਰ ਬਾਈ ਅਮਰਸਾ ਤੋਂ ਲੈ ਕੇ ਆਏ ਸੀ ਪਹਿਲਾਂ ਮੈਂ ਦੋ ਪੈਕੇਟ ਅਮਰਸਾ ਤੋਂ ਲੈ ਕੇ ਆਏ ਨੇ ਲੇਕਿਨ ਬਾਕੀ ਇਹਦੇ ਵੀ 10 ਪੈਕੇਟ ਉਹ ਤੋਂ ਹੀ ਲੈ ਕੇ ਆਏ ਸੀ ਅਮਰਸਰ ਬਾਈਪਾਸ ਤੋਂ ਲੇਕਿਨ ਇਹ ਦੋ ਪੈਕੇਟ ਵਿੱਚੋਂ ਇਹਨਾਂ ਨੇ ਬਟਾਲੇ ਕਾਦਾਦੀ ਰੋਡ ਦੇ ਉੱਤੇ ਨੇ ਤੇ ਬਾਕੀ ਜਿਹੜੇ 9 ਪੈਕੇਟ ਨੇ ਇਹਨਾਂ ਨੇ ਜਿਹੜੇ ਬੰਨਾ ਬਾਈਪਾਸ ਹੈ ਉੱ ਇਹ ਜਿਹਨੇ ਕੋਈ ਲਿਆ ਲਈ ਇਹ ਨਹੀਂ ਉਹ ਫਰਦਰ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਉਹਨਾਂ ਦੀ ਆਈਡੈਂਟੀਫਾਈ ਕਰ ਰਹੇ ਹਾਂ ਸੋ ਫਰਦਰ ਕੋਸ਼ਿਸ਼ ਕਰ ਰਹੇ ਹਾਂ ਨਾਲ ਤੁਸੀਂ